ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਜੀ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ, ਤੇ ਬਾਈ ਫੌਜੀ ਆਪਣੇ ਨਾਲ ਆ ਗਏ, ਸਾਰੀ ਗੱਲਬਾਤ ਕਰਾਂਗੇ ਤੇ ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ ਫੌਜੀ? ਅੱਗੇ ਨੂੰ ਮੰਡੀ ਘੱਟ ਭਰਨ ਲੱਗ ਗਿਆ ਬਾਈ।
ਸੀਜ਼ਨ ਦਾ ਟਾਈਮ ਆ ਗਿਆ, ਹੁਣ ਕਣਕਾਂ ਵੱਢਣ ਲੱਗ ਗਏ, ਘੱਟ ਹੀ ਭਰੂ ਹੁਣ ਗਾਹਾਂ ਗਾਹਾਂ।
ਠੀਕ ਆ, ਠੀਕ ਹੈ ਜੀ। ਦੋ ਤਿੰਨ ਮੰਡੀਆਂ ਘੱਟ ਭਰੂ। ਤੇ ਅੱਜ ਕਿੰਨੇ ਟਰੈਕਟਰ ਲੈ
ਪੂਰਾ ਛੇ ਟਰੈਕਟਰ ਹੈ।
ਤੇ ਮੋਬਾਈਲ ਨੰਬਰ ਬਾਈ?
ਪਚਾਨਵੇਂ ਇੱਕ ਸੌ ਚਾਲੀ ਉਨਾਨਵੇਂ ਜ਼ੀਰੋ ਜ਼ੀਰੋ।
ਠੀਕ ਆ ਬਾਈ ਜੀ। ਤੇ ਬਾਈ ਆਪਾਂ ਸਟਾਰਟ ਕਰਾਂਗੇ Swaraj ਅੱਠ ਸੌ ਪਚਵੰਜਾ ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਮਾਡਲ ਬਾਈ ਜੀ?
ਮਾਡਲ ਛੇ ਮਾਡਲ ਆ ਵੀਰੇ, ਓਰੀਜਨਲ ਟਰੈਕਟਰ ਆ ਸਾਰਾ, ਤੇ ਅੱਧੇ ਟਾਇਰ ਹੈਗੇ ਆ, ਅੱਧੇ ਸੱਤ ਪੈਸੇ ਮਗਰ ਲਏ ਆ।
ਹਾਂਜੀ, ਠੀਕ ਆ ਜੀ। ਲੈ ਬਾਈ, ਠੀਕ ਹੈ। ਸਾਦੀ ਕਟਾਈ ਵਾਲਾ ਗਾ
ਸਾਦੀ ਕਟਾਈ ਆ, ਕ੍ਰਾਸ ਕਰਦਾ
ਇੰਜਨ ਹੈਗਾ। ਠੀਕ ਹੈ ਜੀ, ਕਲੋਜ਼ ਕਰਦੇ ਇੰਜਨ ਹੈ, ਹਰਿਆਣਾ ਨੰਬਰ ਚ ਆ ਗਿਆ।
ਹਰਿਆਣਾ ਨੰਬਰ ਹੈ।
ਠੀਕ ਆ ਜੀ। ਤੇ ਲਓ ਬਾਕੀ ਚੈੱਕ ਕਰ ਲਓ।
ਸਾਰਾ ਟਰੈਕਟਰ ਓਰੀਜਨਲ ਹੈ, ਚੰਗਾ ਟਰੈਕਟਰ, ਇੰਜਨ ਗੇਅਰ ਦਾ ਵਧੀਆ, ਬਾਹ ਕੇ ਲਿਆ ਸਕਦਾ।
ਠੀਕ ਹੈ, ਬਾਹ ਕੇ ਲੈ ਜਾ ਸਕਦਾ, ਗਾਰੰਟੀ ਰਿਕਾਰਡ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਰੰਗ ਪੇਂਟ ਦਾ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ।
ਰੰਗ ਪੇਂਟ ਦਾ ਓਰੀਜਨਲ ਹੈ ਜੀ ਸਾਰਾ, ਕੱਲਾ ਬੰਪਰ ਨਵਾਂ ਲੱਗਿਆ ਹੋਇਆ।
ਠੀਕ ਹੈ ਜੀ। ਤੇ ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਛੇ ਮਾਡਲ ਹੈ,
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਦੋ ਲੱਖ ਛਿਆਨਵੇਂ ਹਜ਼ਾਰ।
ਠੀਕ ਹੈ, ਦੋ ਲੱਖ ਛਿਆਨਵੇਂ ਹਜ਼ਾਰ। ਤੇ ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਬਾਕੀ ਹਰਿਆਣਾ ਨੰਬਰ ਚ ਹੈਗਾ ਜੀ ਇਹ।
ਹਰਿਆਣਾ ਨੰਬਰ,
ਠੀਕ ਆ ਜੀ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਪੰਜਾਬ ਨੰਬਰ ਘੱਟ ਹੀ ਹੁੰਦੇ ਨੇ ਨਾ ਆਪਣੇ ਕੋਲੇ, ਹਰਿਆਣਾ ਨੰਬਰ।
ਆਪਣੇ ਕੋਲ ਹਰਿਆਣਾ ਨੰਬਰ ਹੀ ਹੁੰਦੇ ਸਾਰੇ, ਇੱਕ ਹੈਗਾ ਪੰਜਾਬ ਨੰਬਰ ਵੀ।
ਤੇ ਲਓ ਜੀ, ਅਗਲਾ ਵੀ ਹਰਿਆਣਾ ਨੰਬਰ ਹੀ ਹੈ। ਠੀਕ ਹੈ ਜੀ, Johndeere ਪੰਜਾਹ ਪੰਜਾਹ ਡੀ। ਤੇ ਲਓ ਵੀ ਚੈੱਕ ਕਰੋ ਇਹਦੀ ਵੀ ਕੰਡੀਸ਼ਨ, ਟਰੈਕਟਰ ਪੂਰਾ ਸਾਫ ਹੈਗਾ। ਤੇ ਰੰਗ ਪੇਂਟ ਦਾ ਬਾਈ ਜੀ?
ਓਰੀਜਨਲ ਆ ਸਾਰਾ।
ਸਾਰਾ ਓਰੀਜਨਲ ਹੈਗਾ।
ਹਾਂ, ਕੱਲੇ ਬੰਪਰ ਨੂੰ ਛੱਡ ਗਈ,
ਠੀਕ ਹੈ ਜੀ, ਬੰਪਰ ਨੂੰ ਛੱਡ ਕੇ ਓਰੀਜਨਲ ਆ ਬਾਈ ਜੀ।
ਬੰਪਰ ਕਰਾਉਣਾ ਬੰਦੇ ਆ ਰਹੇ ਟਰੈਕਟਰ ਦੇ।
ਠੀਕ ਹੈ ਜੀ, ਜ਼ਿਆਦਾਤਰ ਬੰਪਰ ਪੇਂਟ ਹੁੰਦੇ ਨੇ ਬਾਈ ਜੀ, ਬਾਕੀ ਸਾਰਾ ਓਰੀਜਨਲ ਹੀ ਹੈਗੀ। ਚਲੋ ਵੀ ਚੈੱਕ ਕਰੋ। ਤੇ ਟਾਇਰ ਟੱਪੇ ਬਾਈ ਜੀ?
ਅਰੇ ਹੈਗੇ ਸੱਤਰ ਪੈਸੇ, ਸੱਤਰ ਪਝੱਤਰ ਪੈਸੇ ਨੂੰ ਹੈਗਾ ਟਾਇਰ।
ਠੀਕ ਹੈ ਜੀ, ਠੀਕ ਹੈ ਜੀ। ਸੱਤਰ ਪਝੱਤਰ ਪੈਸੇ ਚੌਕੜਾ ਟਾਇਰਾਂ ਦਾ ਪਿਆ ਹੈਗਾ। ਬਾਕੀ ਕੰਡੀਸ਼ਨ ਵੀ ਵਧੀਆ ਪਈ ਆ। ਲਿੰਕਾਂ ਵਗੈਰਾ ਵੀ ਦਿਖਾ ਦਨੇ ਤੁਹਾਨੂੰ, ਸਾਫ ਪਈਆਂ ਨੇ ਬਾਈ ਜੀ। ਲਓ ਬਈ ਚੈੱਕ ਕਰ ਲਓ ਲਿੰਕਾਂ ਵਗੈਰਾ ਵੀ। ਤੇ ਮਾਡਲ ਬਾਈ ਜੀ ਇਹ ਕਿੰਨਾ?
ਤੇਰਾਂ ਮਾਡਲ ਹੈਗਾ,
ਤੇਰਾਂ ਮਾਡਲ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਤਿੰਨ ਲੱਖ ਤੇ ਸਤਾਨਵੇਂ ਹਜ਼ਾਰ,
ਤਿੰਨ ਲੱਖ ਤੇ ਸਤਾਨਵੇਂ ਹਜ਼ਾਰ।
ਤਿੰਨ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ,
ਬਾਕੀ ਤਿੰਨ ਲੱਖ ਸੱਤਰ ਹਜ਼ਾਰ ਦਾ।
ਸੱਤਰ ਹਜ਼ਾਰ ਦਾ।
ਠੀਕ ਆ ਜੀ। ਲਓ ਬਈ ਸਤਾਰਾਂ ਹਜ਼ਾਰ ਰੁਪਏ ਛੂਟ ਹੋ ਗਈ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ। ਲਓ ਬਾਈ ਜੀ, ਇਹ ਅੱਠ ਮਾਡਲ ਆ, ਸਾਦੀ ਕਟਾਈ ਵਾਲਾ ਜੀ ਇਹ।
ਇਹ ਅੱਠ ਮਾਡਲ ਹੈ। ਹਾਂ, ਸਾਦੀ ਕਟਾਈ ਦਾ
ਠੀਕ ਆ ਜੀ। ਲਓ ਵੀ ਸਾਦੀ ਕਟਾਈ ਵਾਲਾ, ਚੌਦਾਂ ਦੇ ਟਾਇਰਾਂ 'ਚ ਹੈਗਾ ਤੇ ਅਪੋਲੋ ਦੇ ਬੈਕ ਟਾਇਰ ਨੇਗੇ। ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਟਾਇਰ ਹੈਗਾ ਪਚਾਸੀ ਪੈਸੇ ਟਾਇਰ ਹੈ,
ਠੀਕ ਹੈ, ਅੱਸੀ ਪਚਾਸੀ ਪੈਸੇ ਟਾਇਰ ਪਏ ਨੇਗੇ। ਬਾਕੀ ਕੰਡੀਸ਼ਨ ਦੇਖ ਸਕਦੇ ਹੋ ਬਾਈ ਜੀ। ਤੇ ਰੰਗ ਪੇਂਟ ਦਾ ਜੀ?
ਰੰਗ ਪੇਂਟ ਦਾ ਓਰੀਜਨਲ ਆ ਸਾਰਾ।
ਠੀਕ ਹੈ ਜੀ। ਇਹਦਾ ਤਾਂ ਨਹੀਂ ਬੰਪਰ ਪੇਂਟ ਹੋਈ?
ਨਾ, ਬੰਪਰ ਨਹੀਂ ਆਇਆ
ਇਹਦਾ ਬੰਪਰ ਨਵੇਂ ਵਾਂਗੂ ਪਿਆ ਨਾ ਇਹਦਾ ਤਾਂ। ਚਲੋ ਬਾਈ ਚੈੱਕ ਕਰ ਲਓ। ਤੇ ਸਾਦੀ ਕਟਾਈ ਚ। ਤੇ ਮਾਡਲ ਬਾਈ ਜੀ?
ਮਾਡਲ ਅੱਠ,
ਅੱਠ ਮਾਡਲ ਹੈਗਾ। ਲਓ ਵੀ ਅੱਠ ਮਾਡਲ ਹੈਗਾ।
ਤੇ ਇਹਦੀ ਪਾਸਿੰਗ ਵੀ ਹਜੇ ਹੈਗੀ ਐ ਮਹੀਨਾ ਕੁ, ਐਨਓਸੀ ਮਿਲ ਜੂਗੀ।
ਠੀਕ ਹੈ, ਪਾਸਿੰਗ ਵੀ ਪਈ ਹੈ, ਐਨਓਸੀ ਵੀ ਮਿਲ ਜੂਗੀ, ਪਾਸਿੰਗ ਵੀ ਹੈਗੇ।
ਮਹੀਨਾ ਕੁ ਪਾਸਿੰਗ ਇਹਦੀ। ਹਾਂ
ਠੀਕ ਹੈ ਜੀ, ਐਨਓਸੀ ਹੱਥੋਂ ਹੱਥ।
ਹਾਂ, ਫਤਿਹਾਬਾਦ ਨੰਬਰ ਹੈ, ਪੰਦਰਾਂ ਦਿਨਾਂ ਚ ਆ ਜੂ ਇਹਨਾਂ।
ਕਾਪੀ ਕਾਗਜ਼ ਬਾਈ? ਠੀਕ ਹੈ, ਪੰਦਰਾਂ ਕੁ ਦਿਨਾਂ ਚ ਐਨ ਓ ਸੀ ਆਜੂ ਬਾਈ ਕਹਿੰਦਾ। ਲਓ ਬਈ, ਕੰਡੀਸ਼ਨ ਵਧੀਆ ਪਈ।
ਨੰਬਰ ਫਤਿਹਾਬਾਦ ਦਾ ਲੋਕਲ ਹੀ ਆ ਗਿਆ।
ਠੀਕ ਹੈ, ਫਤਿਹਾਬਾਦ ਦਾ ਨੰਬਰ ਆ ਗਿਆ।
ਹਾਂ ਬਾਈ।
ਐਚ ਆਰ ਬਾਈ, ਅੱਠ ਮਾਡਲ ਤੇ ਕੀ ਡਿਮਾਂਡ ਆ ਬਾਈ ਜੀ?
ਇਹ ਦੋ ਲੱਖ ਪਚਾਨਵੇਂ ਹਜ਼ਾਰ
ਠੀਕ ਆ ਜੀ, ਤੇ ਕਿੱਥੇ ਤੱਕ ਛੱਡ ਦੋਗੇ ਬਾਈ ਜੀ?
ਦੇ ਦਾਂਗੇ, ਸੱਤਰ ਹਜ਼ਾਰ ਦਾ ਰੇਟ, ਦੋ ਲੱਖ ਸੱਤਰ ਹਜ਼ਾਰ ਦਾ।
ਲੈ ਵੀ ਦੋ ਲੱਖ ਸੱਤਰ ਹਜ਼ਾਰ ਦਾ ਬਾਈ ਕਹਿੰਦਾ ਇਹ ਦੇ ਦਾਂਗੇ। ਤੇ ਅੱਗੇ ਅੱਗੇ ਬਾਈ ਜੀ ਜੌਂਡੀਅਰ ਕਾਲੇ ਢਿੱਡ ਵਾਲਾ।
ਪੰਜਾ ਜ਼ੀਰੋ ਤਿੰਨ
ਤੇ ਲਓ ਬਈ ਚੈੱਕ ਕਰੋ, ਤੇ ਇਕਵੰਜਾ ਜ਼ੀਰੋ ਤਿੰਨ।
ਤਿੰਨ
ਤੇ ਲਓ ਬਈ ਕੰਡੀਸ਼ਨ ਦੇਖ ਸਕਦੇ ਹੋਗੇ ਮਗਰਾਟਾ ਵਗੈਰਾ ਦੀ। ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਯਾਰ ਅੱਧੇ ਹੈਗੇ ਆ।
ਠੀਕ ਹੈ ਜੀ, ਚੌਕੜਾ ਅੱਧਾ ਕੁ ਟਾਇਰਾਂ ਦਾ ਗਾ।
ਹਾਂ, ਇਹ ਪੰਜਾਬ ਨੰਬਰ ਹੈ, ਦੋ ਹਜ਼ਾਰ ਦੋ ਮਾਡਲ ਆ, ਸਾਦੀ ਕਟਾਈ ਚ ਹੈ, ਸਿੰਗਲ ਕਲੱਚ ਚ ਹੁੰਦਾ ਇਹ।
ਤੇ ਇਹ ਪੰਜਾਬ ਨੰਬਰ ਆ ਗਿਆ ਜੀ। ਠੀਕ ਹੈ ਜੀ, ਠੀਕ ਹੈ ਜੀ, ਸਾਦੀ ਕਟਾਈ ਚ। ਠੀਕ ਹੈ ਜੀ,
ਹਾਂ, ਬਿਆਲੀ ਹਾਰਸ ਪਾਵਰ ਹੈ ਇਹਦੀ।
ਬਿਆਲੀ ਹਾਰਸ ਪਾਵਰ ਆ ਗਿਆ। ਲੈ ਬਾਈ ਜੀ, ਬਾਕੀ ਚੈੱਕ ਵੀ ਕਰ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ। ਇਹ ਹੋਰਾਂ ਨੂੰ ਅਲੱਗ ਜਿਹਾ ਟਰੈਕਟਰ ਹੈ ਨਾ ਬਾਈ ਜੀ ਇਹ ਹਿੱਸੇ ਦਾ, Scooter gear.
ਇਹ ਸਕੂਟਰ ਗੇਅਰ ਟਰੈਕਟਰ ਹੈ ਇਹ। ਹਾਂ, ਇਹ ਗੇਅਰ ਹੈ ਨਾ, ਇਹ ਸਿੱਧੇ ਹੀ ਲੱਗਦੇ ਆ, ਪਹਿਲਾ, ਦੂਜਾ, ਤੀਜਾ, ਚੌਥਾ, ਇਹ ਇਹ ਸਾਰੇ ਇਹ ਇੱਕੋ ਹੀ ਸਿੱਧੇ ਹੀ ਲੱਗਦੇ ਆ।
ਠੀਕ, ਮੰਨ ਕੇ ਚਲੋ ਚਲਾਉਣਾ ਸੌਖਾ ਹੀ ਆ ਦੂਜਿਆਂ ਨੂੰ।
ਹਾਂ, ਇਧਰੋਂ ਹੀ ਨਿਕਲ ਹੁੰਦਾ ਇਹ, ਇਧਰ ਹੀ ਬੈਕ ਗੇਅਰ ਹੈ ਤੇ ਕਿੱਧਰ ਹੀ ਲੋ ਇਹਦਾ, ਇਧਰ ਹੀ ਨਿਕਲ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਚੈੱਕ ਕਰੋ, ਇਹ ਸਕੂਟਰ ਗੇਅਰ ਟਰੈਕਟਰ ਆ ਗਿਆ। ਠੀਕ ਆ ਜੀ, ਤੇ ਮਾਡਲ ਆ ਗਿਆ ਬਾਈ ਜੀ ਦੋ ਦੋ ਹਜ਼ਾਰ ਦੋ। ਤੇ ਕਿਹਦੀ ਕੀ ਡਿਮਾਂਡ ਆ ਜੀ?
ਇੱਕ ਲੱਖ ਛਿਆਨਵੇਂ ਹਜ਼ਾਰ।
ਇੱਕ ਲੱਖ ਛਿਆਨਵੇਂ ਹਜ਼ਾਰ। ਤੇ ਕਿੱਥੇ ਤੱਕ ਛੱਡ ਦੋਗੇ ਬਾਈ ਜੀ?
ਬੈਕ ਉਧਰ ਸੀ, ਬੈਕ ਪੜਤਾ ਹੈ। ਛੱਡੋ ਜੀ, ਆਪਾਂ ਇਹ ਦੇਖਣਾ ਨਹੀਂ।
ਕਿੱਥੇ ਤੱਕ ਛੱਡ ਦੋਗੇ ਜੀ?
ਆਹ ਵੱਡੇ ਗੇਰਾਂ ਵਾਲਾ ਹੈ।
ਇਹ ਦੇ ਦਾਂਗੇ ਇੱਕ ਲੱਖ ਤੇ ਪਝੱਤਰ ਹਜ਼ਾਰ ਦਾ।
ਇੱਕ ਲੱਖ ਤੇ ਪਚੱਤਰ ਹਜ਼ਾਰ ਦਾ।
ਪਝੱਤਰ ਹਜ਼ਾਰ।
ਤੇ ਲਓ ਬਾਈ ਜੀ, ਅੱਗੇ ਆ ਗਿਆ ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ, ਇਹ ਵੀ ਸਾਦੀ ਕਟਾਈ ਚ ਜੀ।
ਇਹ ਸਾਡੀ ਕਟਾਈ ਦਾ ਅੱਠ ਮਾਡਲ ਹੈ, ਹਰਿਆਣਾ ਨੰਬਰ ਹੈ,
ਠੀਕ ਆ ਜੀ, ਠੀਕ ਆ ਜੀ। ਤੇ ਲਓ ਬਾਈ ਚੈੱਕ ਕਰੋ, ਇਹਦੀ ਪਾਸਿੰਗ ਨੰਗੀ ਹੋਈ ਹੈਗੀ।
ਇਹਦੀ ਪਾਸਿੰਗ ਲੰਗੀ ਹੋਈ ਹੈ, ਚਿੱਪ ਵਾਲੀ ਕਾਪੀ ਹੈ,
ਠੀਕ ਆ ਜੀ,
ਚਿੱਪ ਵਾਲੀ ਕਾਪੀ ਹੈ, ਨਾਲ ਫਾਰਮ ਹੈ, ਬੈਂਕ ਨੰਬਰ ਫਾਰਮ ਹੈ ਕਲੀਅਰ ਦੇ ਵੀ ਕਾਪੀ ਤੋਂ ਕੱਟੇ ਹੋਏ ਨੇ, ਕਲੀਅਰ ਹੈ ਬੈਂਕ ਤੋਂ ਫਾਰਮ ਹੈ।
ਠੀਕ ਹੈ, ਫਾਰਮ ਹੈਗਾ। ਲੈ ਬਾਈ ਜੀ, ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਟਾਇਰ ਇਹਦੇ ਹੈਗੇ ਪੈਂਹਠ ਪੈਸੇ, ਸੱਠ ਪੈਂਹਠ ਪੈਸੇ।
ਠੀਕ ਹੈ ਜੀ, ਸੱਠ ਪੈਂਹਠ ਪੈਸੇ ਟਾਇਰ ਪੈਣਗੇ, ਚੌਦਾਂ ਦੇ ਟਾਇਰਾਂ 'ਚ ਬਾਈ ਜੀ, ਸ਼ਕਤੀ ਲੈਬ ਦੇ ਟਾਇਰ ਨੇਗੇ।
ਹਾਂ,
ਤੇ ਹਰਿਆਣਾ ਨੰਬਰ 'ਚ ਇਹ ਵੀ ਬਾਈ ਜੀ।
ਹਰਿਆਣਾ ਨੰਬਰ।
ਠੀਕ ਹੈ ਜੀ, ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹ ਦੋ ਲੱਖ ਪਚਾਨਵੇਂ ਹਜ਼ਾਰ,
ਠੀਕ ਹੈ ਜੀ, ਤੇ ਮਾਨਤਾਨ ਜੀ?
ਸੱਤਰ ਹਜ਼ਾਰ ਦੇ ਦੇਂਗੇ।
ਠੀਕ ਹੈ, ਸੱਤਰ ਸੱਤਰ ਹਜ਼ਾਰ ਦਾ ਦੜਾ ਲਾਦਾ ਚਲੋ।
ਹਾਂ, ਦੋ ਲੱਖ ਸੱਤਰ ਹਜ਼ਾਰ ਦਾ।
ਲੈ ਵੀ ਦੋ ਲੱਖ ਸੱਤਰ ਹਜ਼ਾਰ ਦਾ। ਤੇ ਅੱਗੇ ਗਿਆ ਬਾਈ ਜੀ ਬਵੰਜਾ ਜ਼ੀਰੋ ਚਾਰ।
ਚਾਰ
ਲੈ ਬਾਈ ਜੀ, ਤੇ ਇਹਦਾ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਐਮ ਆਰ ਐਫ ਦੇ ਬੈਕ ਟਾਇਰ ਨੇਗੇ, ਤੇ ਚੌਦਾਂ ਦੇ ਟਾਇਰ ਆ ਬਾਈ, ਚੌਦਾਂ ਨੌ ਅਠਾਈ ਦੇ। ਐਂਪ ਉਂਪ ਬਾਈ ਜੀ ਲਾਉਂਦੇ ਤਾਂ ਨਹੀਂ?
ਨਾ, ਕੁਛ ਨਹੀਂ ਲਾਉਣਾ ਐਵੇਂ ਨਹੀਂ ਕੀ।
ਠੀਕ ਹੈ ਜੀ, ਮਤਲਬ ਇਹ ਵੀ ਕਾਲੇ ਢਿੱਡ ਵਾਲਾ ਆ ਗਿਆ।
ਹਾਂ, ਦਸ ਮਾਡਲ ਟਰੈਕਟਰ ਹੈ, ਥ੍ਰੀ ਸਪੀਡ ਟਰੈਕਟਰ ਹੈ।
ਠੀਕ ਹੈ ਜੀ, ਜਿੰਨਾਂ ਦੀ ਡਿਮਾਂਡ ਵੱਧ। ਥ੍ਰੀ ਸਪੀਡ ਚ ਹੈਗਾ।
ਹਾਂ,
ਠੀਕ ਹੈ ਜੀ, ਲਓ ਬਾਈ ਥ੍ਰੀ ਸਪੀਡ ਚ ਹੈਗਾ, ਦਸ ਮਾਡਲ ਹੈਗਾ।
ਦਸ ਮਾਡਲ ਹੈ,
ਠੀਕ ਹੈ ਜੀ, ਤੇ ਟਾਇਰ ਕਿੰਨੇ ਕੁ ਟਾਇਰ ਬਾਈ?
ਇਹਨਾਂ ਟਰੈਕਟਰ ਸਾਰਾ ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ।
ਠੀਕ ਹੈ ਜੀ, ਅੱਸੀ ਪਚਾਸੀ ਪੈਸੇ ਟਾਇਰ ਪਏ ਨੇਗੇ।
ਹਾਂ,
ਤੇ ਦਸ ਮਾਡਲ ਹੈਗਾ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਵੀ ਚਾਰ ਲੱਖ ਪੈਂਤੀ ਹਜ਼ਾਰ,
ਚਾਰ ਲੱਖ ਪੈਂਤੀ ਹਜ਼ਾਰ। ਚਲੋ ਬਈ ਚੈੱਕ ਕਰੋ ਕੰਡੀਸ਼ਨ। ਤੇ
ਚਾਰ ਲੱਖ ਪੰਜ ਹਜ਼ਾਰ ਦਾ ਹੋਊਗਾ।
ਲੈ ਵੀ ਚਾਰ ਲੱਖ ਬਾਈ ਕਹਿੰਦਾ ਪੰਜ ਹਜ਼ਾਰ ਦੇ ਦੇ ਦਾਂਗੇ। ਬਾਕੀ ਕੰਡੀਸ਼ਨ ਠੀਕ ਹੈ ਜੀ, ਐਨ ਓ ਸੀ ਮਿਲ ਜੂਗੀ।
ਹਾਂ, ਐਨ ਓ ਸੀ ਮਿਲ ਜੂਗੀ
ਤੇ ਹੋਰ ਤਾਂ ਨਹੀਂ ਟਰੈਕਟਰ ਹੈਗੇ ਬਾਈ ਜੀ?
ਨਾ ਇਹ।
ਠੀਕ ਹੈ ਜੀ। ਤੇ ਸਹੀ ਲੋਕੇਸ਼ਨ ਬਾਈ ਜੀ ਕੀ ਹੈ ਆਪਣੀ?
ਆਪਣਾ ਪਿੰਡ ਸੰਦੋਹਾ ਜੀ।
ਠੀਕ ਹੈ ਜੀ, ਇੱਥੋਂ ਹੈਗਾ ਦਸ ਦਸ ਕਿਲੋਮੀਟਰ ਤੋਂ।
ਇੱਥੋਂ ਦਸ ਕਿਲੋਮੀਟਰ।
ਠੀਕ ਹੈ ਜੀ। ਤੇ ਟਰੈਕਟਰ ਕਿੱਥੇ ਖੜੇ ਹੁੰਦੇ ਨੇ ਬਾਈ ਜੀ?
ਟਰੈਕਟਰ ਤਕਰੀਬਨ ਹੁਣ ਤਾਂ ਘਰੇ ਹੀ ਹੁੰਦੇ ਨੇ ਸਾਰੇ।
ਠੀਕ ਹੈ ਜੀ, ਸੀਜ਼ਨ ਕਰਕੇ।
ਸੀਜ਼ਨ ਕਰਕੇ।
ਠੀਕ ਹੈ ਜੀ। ਆਉਂਦੇ ਜਾਂਦੇ ਰਹਿੰਦੇ ਨੇ ਟਰੈਕਟਰ ਆਪਣੇ ਕੋਲੇ ਵਧੀਆ ਕੁਆਲਿਟੀ ਦੇ।
ਹਾਂ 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 ਹਾਂ, ਕਾਪੀ ਆ ਨੇ ਆਪਣੀ ਫੁੱਲ ਗਾਰੰਟੀ ਹੈ।
ਤੇ ਕਾਪੀ ਕਾਗਜ਼ਾਂ ਦੀ ਜੀ? ਠੀਕ ਹੈ ਜੀ।
ਐਨ ਓ ਸੀ ਕਢਾ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਦੀ ਹੈ।
ਇਹਨਾਂ ਤੇ ਤਾਂ ਨਹੀਂ ਜਿੰਨੇ ਹੈਗੇ ਨੇ ਟਰੈਕਟਰ, ਸ਼ਾਇਦ ਲੋਨ ਦਾ ਇਹਨਾਂ ਤੇ ਤਾਂ ਨਹੀਂ ਹੋਣਾ ਨਾ, ਕਿਉਂਕਿ ਡਾਊਨ ਮਾਡਲ ਨੇ ਜਿੰਨੇ ਵੀ ਹੈਗੇ ਨੇਗੇ।
ਹਾਂ, ਇਹਨਾਂ ਤੇ ਲੋਨ ਹੋਣਾ, ਉਹ ਤੇ ਹੋ ਜੂਗਾ Johndeere ਤੇ ਤੇਰਾਂ ਮਾਡਲ।
Johndeere ਤੇ ਹੋ ਜੂ ਤੇਰਾਂ ਮਾਡਲ ਤੇ। ਠੀਕ ਆ ਬਾਈ ਜੀ। ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਲੋਕੇਸ਼ਨ ਆਪਣੀ ਸੰਦੋਹਾ, ਨੰਬਰ ਛਿਆਨਵੇਂ ਛੇ ਸੌ ਚਾਲੀ ਉਨਾਨਵੇਂ ਜ਼ੀਰੋ ਜ਼ੀਰੋ ਇੱਕ।
ਠੀਕ ਠੀਕ ਆ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਲੱਗਿਆ। ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।